ਸਵੇਰ ਤੋਂ ਆਏ AP Dhillon ਦੇ Fans ਲਗਾਤਾਰ ਬੇਸਬਰੀ ਨਾਲ ਐਂਟਰੀ ਦਾ ਇੰਤਜ਼ਾਰ ਕਰ ਰਹੇ ਸੀਗੇ। ਫਾਈਨਲੀ ਉਹ ਥੋੜਾ ਜਿਹਾ ਉਹਨਾਂ ਨੂੰ ਰਾਹਤ ਮਿਲੀ ਹੈ ਜਦੋਂ ਲਾਈਨਾਂ ਬਣਨੀਆਂ ਸ਼ੁਰੂ ਹੋ ਗਈਆਂ ਨੇ। ਪੁਲਿਸ ਮੁਲਾਜ਼ਮਾਂ ਨੇ ਬੁਲਾ ਲਿਆ ਹੁਣ ਕਿ ਐਂਟਰੀ ਵਾਲੇ ਜਿਹੜੇ ਨੇ ਉਹ ਲਾਈਨਸ ਦੇ ਵਿੱਚ ਆ ਜਾਓ। ਤਸਵੀਰਾਂ ਤੁਹਾਨੂੰ ਦਿਖਾ ਦਿੰਨੀ, ਕੈਮਰਾਮੈਨ ਨੂੰ ਮੈਂ ਕਹਿੰਦੀ ਕਿ ਇੱਕ ਵਾਰ ਤਸਵੀਰਾਂ ਦਿਖਾ ਦੇਣ, ਤਸਵੀਰਾਂ ਤੁਹਾਨੂੰ ਦਿਖਾ ਦੇਣ ਕਿ ਕਿਸ ਤਰ੍ਹਾਂ ਲਾਈਨਾਂ ਬਣਨੀਆਂ ਸ਼ੁਰੂ ਹੋ ਗਈਆਂ ਨੇ AP Dhillon ਦੇ show ਨੂੰ ਦੇਖਣ ਦੇ ਲਈ। ਅੰਦਰ ਐਂਟਰੀ ਦੀਆਂ ਲਾਈਨਾਂ, ਤੁਸੀਂ ਕਰਾਊਡ ਦੇਖ ਪਾ ਰਹੇ ਹੋ। ਜਿੰਨਾ Diljit ਔਰ ਕਰਨ ਦਾ ਕਰਾਊਡ ਸੀਗਾ, ਉਸ ਦੇ ਮੁਕਾਬਲੇ ਇੱਥੇ ਫਿਲਹਾਲ ਲਈ ਤਾਂ ਕਰਾਊਡ ਬਹੁਤ ਘੱਟ ਨਜ਼ਰ ਆ ਰਿਹਾ। ਔਰ ਇਹ ਐਂਟਰੀ ਦੇ ਲਈ ਬੈਰੀਗੇਟਿੰਗ ਦੇ ਬਾਹਰ ਜਿਹੜੀਆਂ ਤੁਸੀਂ ਲਾਈਨਾਂ ਦੇਖ ਰਹੇ ਹੋ, ਇਹ ਕਰਨ ਔਜਲਾ ਦੇ show ਜਿੰਨਾ ਕਰਾਊਡ ਤਾਂ ਨਹੀਂ, ਪਰ AP Dhillon ਦੇ show ਦੀਆਂ ਜਿਹੜੀਆਂ ਲੋਕਾਂ ਨੇ ਟਿਕਟਸ ਲਈਆਂ ਸੀਗੀਆਂ, ਉਹ ਲੋਕ ਹੁਣ ਅੰਦਰ ਜਾਣ ਦੇ ਲਈ ਫਾਈਨਲੀ ਲਾਈਨਾਂ ਦੇ ਵਿੱਚ ਲੱਗ ਗਏ ਨੇ। ਹੁਣ ਅੰਦਰ ਜਾ ਕੇ ਦੇਖਣਾ ਬੇਹੱਦ ਖਾਸ ਹੋਵੇਗਾ ਕਿ ਅੰਦਰ ਚੱਲ ਕੇ ਉਹਨਾਂ ਨੂੰ ਕਿਸ ਤਰ੍ਹਾਂ ਦਾ ਟਰੀਟਮੈਂਟ ਮਿਲਦਾ ਹੈ, ਕਿਉਂਕਿ ਹਜ਼ਾਰਾਂ ਰੁਪਏ ਖਰਚ ਕੇ ਇੱਥੇ ਲੋਕ ਪਹੁੰਚੇ ਨੇ show ਦੇਖਣ ਦੇ ਲਈ ਔਰ ਉਸ ਤੋਂ ਬਾਅਦ ਇੰਨੇ Fans ਪਰੇਸ਼ਾਨ ਹੋਏ। ਇੰਨੀ Security ਅੱਜ ਟਾਈਟ ਹੈ ਕਿ ਉਹਨਾਂ ਨੂੰ ਟਿਕਟਸ ਲੈਣ ਦੇ ਬਾਵਜੂਦ ਵੀ ਅੰਦਰ ਐਂਟਰ ਨਹੀਂ ਹੋਣ ਦਿੱਤਾ ਗਿਆ। ਸੋ ਇੱਕ ਵਾਰੀ ਸਾਰਿਆਂ ਨੂੰ ਬਾਹਰ ਕੱਢ ਕੇ ਦੁਬਾਰਾ ਤੋਂ ਦੋ ਘੰਟੇ ਬਾਅਦ ਲਾਈਨਾਂ ਬਣਵਾ ਕੇ ਉਹਨਾਂ ਦੀ ਦੁਬਾਰਾ ਤੋਂ ਐਂਟਰੀ ਕਰਵਾ ਦਿੱਤੀ ਗਈ। ਹਜੇ ਲਾਈਨਾਂ ਹੀ ਬਣਵਾਈਆਂ ਨੇ, ਹਜੇ ਵੀ ਟਾਈਮ ਦੀ ਕਨਫਰਮੇਸ਼ਨ ਨਹੀਂ ਹੈ ਕਿ ਇਹਨਾਂ ਨੂੰ ਕਦੋਂ ਤੱਕ ਐਂਟਰ ਅੰਦਰ ਐਂਟਰ ਕਰਵਾਇਆ ਜਾਏਗਾ। ਸੋ ਇਹ ਤਸਵੀਰਾਂ ਜਿਹੜੀਆਂ ਨੇ ਤੁਸੀਂ ਲਗਾਤਾਰ ਦੇਖ ਰਹੇ ਹੋ ਇੱਥੋਂ AP Dhillon ਦੇ show ਤੋਂ ਬਾਹਰ ਅਸੀਂ ਕਵਰੇਜ ਕਰ ਰਹੇ ਹਾਂ ਤਾਂ ਕਿ ਤੁਹਾਨੂੰ ਵੀ ਦਿਖਾ ਪਾਈਏ ਕਿ ਅੱਜ ਇੱਥੇ ਕਿੰਨੀ ਕੁ Security ਟਾਈਟ ਹੈ ਔਰ Fans ਕਿੰਨੇ ਕੁ ਪਹੁੰਚੇ ਨੇ। ਸੋ ਇੱਕ ਵਾਰ ਕਰਾਊਡ ਵੱਲ ਜ਼ਰੂਰ ਨਜ਼ਰ ਮਾਰੋ ਔਰ ਇਹ AP Dhillon ਨੂੰ ਦੇਖਣ ਦਾ ਜਿਹੜਾ ਕਰੇਜ਼ ਹੈ ਲੋਕਾਂ ਦਾ, ਉਹ ਸਿਰ ਚੜ੍ਹ ਕੇ ਬੋਲ ਰਿਹਾ ਹੈ। ਲੇਕਿਨ ਬਹੁਤ ਪਰੇਸ਼ਾਨ ਸੀਗੇ ਅੱਜ AP Dhillon ਦੇ Fans, ਜਿਨ੍ਹਾਂ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਚੁੱਕੇ ਹਾਂ ਔਰ ਹੁਣ ਫਾਈਨਲੀ ਲਾਈਨਾਂ ਦੇ ਵਿੱਚ ਲੱਗ ਗਏ ਨੇ ਸੋ that ਕਿ ਉਹ AP Dhillon ਦਾ show ਦੇਖ ਸਕਣ। ਏਪੀ ਹਾਲਾਂਕਿ ਅੱਠ ਵਜੇ ਪਰਫਾਰਮ ਕਰਨਗੇ, ਉਸ ਤੋਂ ਪਹਿਲਾਂ ਜੋਸ਼ ਬਰਾੜ ਪਰਫਾਰਮ ਕਰਨਗੇ, ਜੋਸ਼ ਬਰਾੜ ਦੀ ਪਰਫਾਰਮੈਂਸ ਹੋਏਗੀ। AP Dhillon ਇੱਕ ਜਾਂ ਦੋ ਘੰਟਾ ਸਿਰਫ ਪਰਫਾਰਮ ਕਰਨਗੇ ਅੰਦਰ ਔਰ ਉਸ ਤੋਂ ਪਹਿਲਾਂ, ਯਾਨੀ ਕਿ ਚਾਰ ਘੰਟੇ ਪਹਿਲਾਂ ਕਿਸ ਤਰ੍ਹਾਂ ਲਾਈਨਾਂ ਲੱਗ ਗਈਆਂ ਨੇ, ਇਹ ਤੁਹਾਨੂੰ ਦਿਖਾਉਣੀਆਂ ਬੜੀਆਂ ਖਾਸ ਨੇ। ਜੁੜੇ ਰਹੋ ਸਾਡੇ ਨਾਲ, ਇਸੇ ਤਰ੍ਹਾਂ ਤੁਹਾਨੂੰ ਦਿਖਾਉਂਦੇ ਰਵਾਂਗੇ ਖਾਸ ਕਵਰੇਜ। ਸਵੇਰ ਤੋਂ ਆਏ AP Dhillon ਦੇ Fans ਲਗਾਤਾਰ ਬੇਸਬਰੀ ਨਾਲ ਐਂਟਰੀ ਦਾ ਇੰਤਜ਼ਾਰ ਕਰ ਰਹੇ ਸੀਗੇ। ਫਾਈਨਲੀ ਉਹ ਥੋੜਾ ਜਿਹਾ ਉਹਨਾਂ ਨੂੰ ਰਾਹਤ ਮਿਲੀ ਹੈ ਜਦੋਂ ਲਾਈਨਾਂ ਬਣਨੀਆਂ ਸ਼ੁਰੂ ਹੋ ਗਈਆਂ ਨੇ। ਪੁਲਿਸ ਮੁਲਾਜ਼ਮਾਂ ਨੇ ਬੁਲਾ ਲਿਆ ਹੁਣ ਕਿ ਐਂਟਰੀ ਵਾਲੇ ਜਿਹੜੇ ਨੇ ਉਹ ਲਾਈਨਸ ਦੇ ਵਿੱਚ ਆ ਜਾਓ। ਤਸਵੀਰਾਂ ਤੁਹਾਨੂੰ ਦਿਖਾ ਦਿੰਨੀ, ਕੈਮਰਾਮੈਨ ਨੂੰ ਮੈਂ ਕਹਿੰਦੀ ਕਿ ਇੱਕ ਵਾਰ ਤਸਵੀਰਾਂ ਦਿਖਾ ਦੇਣ, ਤਸਵੀਰਾਂ ਤੁਹਾਨੂੰ ਦਿਖਾ ਦੇਣ ਕਿ ਕਿਸ ਤਰ੍ਹਾਂ ਲਾਈਨਾਂ ਬਣਨੀਆਂ ਸ਼ੁਰੂ ਹੋ ਗਈਆਂ ਨੇ AP Dhillon ਦੇ show ਨੂੰ ਦੇਖਣ ਦੇ ਲਈ। ਅੰਦਰ ਐਂਟਰੀ ਦੀਆਂ ਲਾਈਨਾਂ, ਤੁਸੀਂ ਕਰਾਊਡ ਦੇਖ ਪਾ ਰਹੇ ਹੋ। ਜਿੰਨਾ Diljit ਔਰ ਕਰਨ ਦਾ ਕਰਾਊਡ ਸੀਗਾ, ਉਸ ਦੇ ਮੁਕਾਬਲੇ ਇੱਥੇ ਫਿਲਹਾਲ ਲਈ ਤਾਂ ਕਰਾਊਡ ਬਹੁਤ ਘੱਟ ਨਜ਼ਰ ਆ ਰਿਹਾ। ਔਰ ਇਹ ਐਂਟਰੀ ਦੇ ਲਈ ਬੈਰੀਗੇਟਿੰਗ ਦੇ ਬਾਹਰ ਜਿਹੜੀਆਂ ਤੁਸੀਂ ਲਾਈਨਾਂ ਦੇਖ ਰਹੇ ਹੋ, ਇਹ ਕਰਨ ਔਜਲਾ ਦੇ show ਜਿੰਨਾ ਕਰਾਊਡ ਤਾਂ ਨਹੀਂ, ਪਰ AP Dhillon ਦੇ show ਦੀਆਂ ਜਿਹੜੀਆਂ ਲੋਕਾਂ ਨੇ ਟਿਕਟਸ ਲਈਆਂ ਸੀਗੀਆਂ, ਉਹ ਲੋਕ ਹੁਣ ਅੰਦਰ ਜਾਣ ਦੇ ਲਈ ਫਾਈਨਲੀ ਲਾਈਨਾਂ ਦੇ ਵਿੱਚ ਲੱਗ ਗਏ ਨੇ। ਹੁਣ ਅੰਦਰ ਜਾ ਕੇ ਦੇਖਣਾ ਬੇਹੱਦ ਖਾਸ ਹੋਵੇਗਾ ਕਿ ਅੰਦਰ ਚੱਲ ਕੇ ਉਹਨਾਂ ਨੂੰ ਕਿਸ ਤਰ੍ਹਾਂ ਦਾ ਟਰੀਟਮੈਂਟ ਮਿਲਦਾ ਹੈ, ਕਿਉਂਕਿ ਹਜ਼ਾਰਾਂ ਰੁਪਏ ਖਰਚ ਕੇ ਇੱਥੇ ਲੋਕ ਪਹੁੰਚੇ ਨੇ ਸ਼ੋਅ ਦੇਖਣ ਦੇ ਲਈ ਔਰ ਉਸ ਤੋਂ ਬਾਅਦ ਇੰਨੇ Fans ਪਰੇਸ਼ਾਨ ਹੋਏ। ਇੰਨੀ ਸਿਕਿਉਰਿਟੀ ਅੱਜ ਟਾਈਟ ਹੈ ਕਿ ਉਹਨਾਂ ਨੂੰ ਟਿਕਟਸ ਲੈਣ ਦੇ ਬਾਵਜੂਦ ਵੀ ਅੰਦਰ ਐਂਟਰ ਨਹੀਂ ਹੋਣ ਦਿੱਤਾ ਗਿਆ। ਸੋ ਇੱਕ ਵਾਰੀ ਸਾਰਿਆਂ ਨੂੰ ਬਾਹਰ ਕੱਢ ਕੇ ਦੁਬਾਰਾ ਤੋਂ ਦੋ ਘੰਟੇ ਬਾਅਦ ਲਾਈਨਾਂ ਬਣਵਾ ਕੇ ਉਹਨਾਂ ਦੀ ਦੁਬਾਰਾ ਤੋਂ ਐਂਟਰੀ ਕਰਵਾ ਦਿੱਤੀ ਗਈ। ਹਜੇ ਲਾਈਨਾਂ ਹੀ ਬਣਵਾਈਆਂ ਨੇ, ਹਜੇ ਵੀ ਟਾਈਮ ਦੀ ਕਨਫਰਮੇਸ਼ਨ ਨਹੀਂ ਹੈ ਕਿ ਇਹਨਾਂ ਨੂੰ ਕਦੋਂ ਤੱਕ ਐਂਟਰ ਅੰਦਰ ਐਂਟਰ ਕਰਵਾਇਆ ਜਾਏਗਾ। ਸੋ ਇਹ ਤਸਵੀਰਾਂ ਜਿਹੜੀਆਂ ਨੇ ਤੁਸੀਂ ਲਗਾਤਾਰ ਦੇਖ ਰਹੇ ਹੋ ਇੱਥੋਂ Ap Dhillon ਦੇ show ਤੋਂ ਬਾਹਰ ਅਸੀਂ ਕਵਰੇਜ ਕਰ ਰਹੇ ਹਾਂ ਤਾਂ ਕਿ ਤੁਹਾਨੂੰ ਵੀ ਦਿਖਾ ਪਾਈਏ ਕਿ ਅੱਜ ਇੱਥੇ ਕਿੰਨੀ ਕੁ ਸਿਕਿਉਰਿਟੀ ਟਾਈਟ ਹੈ ਔਰ Fans ਕਿੰਨੇ ਕੁ ਪਹੁੰਚੇ ਨੇ। ਸੋ ਇੱਕ ਵਾਰ ਕਰਾਊਡ ਵੱਲ ਜ਼ਰੂਰ ਨਜ਼ਰ ਮਾਰੋ ਔਰ ਇਹ Ap Dhillon ਨੂੰ ਦੇਖਣ ਦਾ ਜਿਹੜਾ ਕਰੇਜ਼ ਹੈ ਲੋਕਾਂ ਦਾ, ਉਹ ਸਿਰ ਚੜ੍ਹ ਕੇ ਬੋਲ ਰਿਹਾ ਹੈ। ਲੇਕਿਨ ਬਹੁਤ ਪਰੇਸ਼ਾਨ ਸੀਗੇ ਅੱਜ Ap Dhillon ਦੇ Fans, ਜਿਨ੍ਹਾਂ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਚੁੱਕੇ ਹਾਂ ਔਰ ਹੁਣ ਫਾਈਨਲੀ ਲਾਈਨਾਂ ਦੇ ਵਿੱਚ ਲੱਗ ਗਏ ਨੇ ਸੋ that ਕਿ ਉਹ Ap Dhillon ਦਾ show ਦੇਖ ਸਕਣ। ਏਪੀ ਹਾਲਾਂਕਿ ਅੱਠ ਵਜੇ ਪਰਫਾਰਮ ਕਰਨਗੇ, ਉਸ ਤੋਂ ਪਹਿਲਾਂ ਜੋਸ਼ ਬਰਾੜ ਪਰਫਾਰਮ ਕਰਨਗੇ, ਜੋਸ਼ ਬਰਾੜ ਦੀ ਪਰਫਾਰਮੈਂਸ ਹੋਏਗੀ। Ap Dhillon ਇੱਕ ਜਾਂ ਦੋ ਘੰਟਾ ਸਿਰਫ ਪਰਫਾਰਮ ਕਰਨਗੇ ਅੰਦਰ ਔਰ ਉਸ ਤੋਂ ਪਹਿਲਾਂ ਯਾਨੀ ਕਿ ਚਾਰ ਘੰਟੇ ਪਹਿਲਾਂ ਕਿਸ ਤਰ੍ਹਾਂ ਲਾਈਨਾਂ ਲੱਗ ਗਈਆਂ ਨੇ, ਇਹ ਤੁਹਾਨੂੰ ਦਿਖਾਉਣੀਆਂ ਬੜੀਆਂ ਖਾਸ ਨੇ। ਜੁੜੇ ਰਹੋ ਸਾਡੇ ਨਾਲ, ਇਸੇ ਤਰ੍ਹਾਂ ਤੁਹਾਨੂੰ ਦਿਖਾਉਂਦੇ ਰਵਾਂਗੇ ਖਾਸ ਕਵਰੇਜ।